ਹਾਂਜੀ, ਦੇਖਣ ਨੂੰ ਇਹ ਆਪਾਂ ਨੂੰ ਲੱਗ ਰਿਹਾ ਹੈਗਾ ਵੀ ਇਹ ਇੱਕ ਆਮ ਜਿਹੀ ਚੀਜ਼ ਹੈ, ਪਰ ਇਸ ਚੀਜ਼ ਦੇ ਫਾਇਦੇ ਜਾਣ ਕੇ ਤੁਸੀਂ ਖੁਦ ਹੈਰਾਨ ਰਹਿ ਜਾਓਗੇ। ਇਹ ਕੀ ਚੀਜ਼ ਹੈ, ਕੁਝ ਭੈਣ ਭਰਾਵਾਂ ਨੂੰ ਪਤਾ ਹੋਵੇਗਾ ਤੇ ਕੁਝ ਨੂੰ ਨਹੀਂ ਪਤਾ ਹੋਵੇਗਾ। ਇਸ ਨੂੰ ਕਿਵੇਂ ਤੇ ਆਪਾਂ ਕਿਸ ਚੀਜ਼ ਲਈ ਵਰਤ ਸਕਦੇ ਹਾਂ ਜਿਸ ਦੇ ਨਾਲ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋਵੇ। ਇਹ ਕਈ ਤਰੀਕੇ ਦੀ ਆਉਂਦੀ ਹੈ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਆਓ ਆਪਾਂ ਜਾਣਦੇ ਹਾਂ ਇਸ ਦੇ ਫਾਇਦੇ ਤੇ ਨੁਕਸਾਨ। ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਜਾਣਾਂਗੇ ਕਿ ਇਹ ਜਿਹੜੀ ਮੈਂ ਤੁਹਾਨੂੰ ਦਿਖਾਈ ਹੈਗੀ ਸੌਂਫ, ਇਹਦੇ ਕਿੰਨੇ ਫਾਇਦੇ ਨੇ। ਇੱਕ ਆਪਾਂ ਨੂੰ ਨਾ ਹੁੰਦਾ ਵੀ ਹਾਂ ਆਪਾਂ ਨੇ ਇਹ ਚਾਹ ਦੇ ਵਿੱਚ ਪਾਉਣੀ ਆ ਜਾਂ ਆਪਾਂ ਨਾ ਖਾਣਾ ਖਾਣ ਤੋਂ ਬਾਅਦ ਲੈ ਲੈਣੇ ਆ, ਪਰ ਜਿਹੜੀ ਇਹ ਸੌਂਫ ਹੈ ਨਾ, ਇਹ ਤੁਹਾਡੇ ਵਾਸਤੇ ਇੱਕ ਅੰਮ੍ਰਿਤ ਦੇ ਸਮਾਨ ਹੈਗੀ। ਤੇ ਇਹਦੇ ਕੀ ਕੀ ਫਾਇਦੇ ਨੇ ਤੇ ਤੁਹਾਨੂੰ ਕੀ ਨੁਕਸਾਨ ਵੀ ਹੋ ਸਕਦੇ ਨੇ ਨਾ, ਕਿਉਂਕਿ ਇਹਦੇ ਨੁਕਸਾਨ ਵੀ ਕਈ ਵਾਰੀ ਹੋ ਜਾਂਦਾ ਹੈਗਾ ਤੇ ਫਾਇਦੇ ਵੀ ਬਹੁਤ ਜ਼ਿਆਦਾ ਨੇਗੇ। ਨੁਕਸਾਨ ਆਪਾਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਵੀ ਕੀ ਹੋ ਸਕਦਾ ਹੈਗਾ, ਕਿਉਂਕਿ ਕਈ ਨੂੰ ਨਾ ਕਿਸੇ ਨਾ ਕਿਸੇ ਚੀਜ਼ ਤੋਂ ਅਲਰਜੀ ਹੁੰਦੀ ਹੈ, ਇਨਫੈਕਸ਼ਨ ਹੋਣ ਲੱਗ ਜਾਂਦੀ ਹੈਗੀ, ਹਨਾ। ਤੁਸੀਂ ਯਕੀਨ ਮੰਨੋਗੇ ਨਾ, ਕਈ ਭੈਣ ਭਰਾਵਾਂ ਨੂੰ ਸੌਂਫ ਤੋਂ, ਜਿਵੇਂ ਕਿ ਆਪਣੇ ਮਸ਼ਰੂਮ ਹੁੰਦੀਆਂ ਨੇ, ਖੁੰਬਾਂ ਆਪਾਂ ਕਹਿ ਦਿੰਦੇ ਆ ਨਾ, ਉਹਦੇ ਤੋਂ ਬਹੁਤ ਜ਼ਿਆਦਾ ਅਲਰਜੀ ਹੈਗੀ। ਤੇ ਆਪਣੀਆਂ ਕਿਸੇ ਨੂੰ ਕਣਕ ਤੋਂ ਅਲਰਜੀ ਹੈਗੀ ਤੇ ਕਿਸੇ ਨੂੰ ਕਿਸੇ ਚੀਜ਼ ਤੋਂ ਅਲਰਜੀ, ਕਿਸੇ ਨੂੰ ਕਿਸੇ ਚੀਜ਼ ਤੋਂ ਅਲਰਜੀ। ਇਸ ਚੀਜ਼ ਤੋਂ ਵੀ ਬਹੁਤ ਭੈਣ ਭਰਾਵਾਂ ਨੂੰ ਅਲਰਜੀ ਹੋ ਸਕਦੀ ਹੈ, ਆਪਾਂ ਨੂੰ ਪਤਾ ਨਹੀਂ ਚੱਲਦਾ ਹੈਗਾ। ਕਾਫੀ ਟਾਈਮ ਪਹਿਲਾਂ ਮੇਰੇ ਵੀ ਇਸੇ ਤਰੀਕੇ ਨਾਲ ਨਾ ਸਕਿਨ ਦੇ ਉੱਪਰ ਨਾ ਬੜੇ ਬੜੇ ਜਿਵੇਂ ਆਪਣੇ ਕੋਈ ਭਰਿੰਡ ਵਗੈਰਾ ਲੜ ਜਾਂਦੀ ਨਾ, ਉਦਾਂ ਦੇ ਧੱਫੜ ਜਿਹੇ ਹੋ ਜਾਂਦੇ ਸੀ। ਤੇ ਮੈਂ ਬੜਾ ਸੋਚਦੀ ਵੀ ਕਿਸ ਚੀਜ਼ ਤੋਂ ਹੋਇਆ। ਪਹਿਲਾਂ ਮੈਨੂੰ ਵੀ ਇਦਾਂ ਹੀ ਸੀ ਵੀ ਮੈਨੂੰ ਸੌਂਫ ਤੋਂ ਅਲਰਜੀ ਹੈ, ਕਿਉਂਕਿ ਸੌਂਫ ਆਪਾਂ ਚਾਹ ਵਗੈਰਾ 'ਚ ਪਾ ਲੈਂਦੇ ਸੀ, ਪਰ ਸੌਂਫ ਤੋਂ ਨਹੀਂ ਸੀਗੀ, ਹਨਾ। ਫਿਰ ਉਹ ਸੋਚਿਆ ਵੀ ਮੇਥਿਆਂ ਤੋਂ ਨਾ, ਮੇਥਿਆਂ ਨਾਲ ਵੀ ਮੇਰੇ ਨਾ ਜਲਨ ਹੋਣ ਲੱਗ ਜਾਂਦੀ ਸੀਗੀ ਤੇ ਉਹਦੇ ਨਾਲ ਵੀ ਮੈਨੂੰ ਇਦਾਂ ਹੁੰਦਾ ਸੀਗਾ ਵੀ ਇਹ ਤੋਂ ਮੈਨੂੰ ਇਨਫੈਕਸ਼ਨ ਹੈ, ਪਰ ਉਹ ਤੋਂ ਵੀ ਅਲਰਜੀ ਸੀਗੀ, ਮਤਲਬ ਕਿ ਨਹੀਂ ਸੀਗੀ। ਬਸ ਵੈਸੇ ਮੈਨੂੰ ਜਿਵੇਂ ਆਪਾਂ ਨੂੰ ਹੁੰਦਾ ਵੀ ਕੋਈ ਕਿਸੇ ਚੀਜ਼ ਤੋਂ ਨਾ ਆਪਾਂ ਨੂੰ ਐਂਦਾ ਵੀ ਨਹੀਂ, ਇਹ ਮੈਨੂੰ ਫਿੱਟ ਨਹੀਂ ਬੈਠ ਰਹੀ ਹੈਗੀ, ਪਰ ਜਿਹੜੀ ਉਹ ਚੀਜ਼ ਸੀਗੀ ਉਹਦਾ ਨਹੀਂ ਪਤਾ ਲੱਗ ਰਿਹਾ ਸੀਗਾ ਵੀ ਉਹ ਹੈ ਕੀ ਚੀਜ਼ ਹੈਗੀ। ਤੇ ਜਦੋਂ ਹੌਲੀ ਹੌਲੀ ਮੈਂ ਆਪਣੇ ਦੇਖਦੀ ਰਹੀ, ਹਰ ਇੱਕ ਚੀਜ਼ ਨੂੰ ਦੇਖਦੀ ਰਹੀ, ਮੈਂ ਅਲਰਜੀ ਵਾਲਾ ਟੈਸਟ ਵੀ ਕਰਵਾ ਲਿਆ ਵੀ ਕਣਕ ਤੋਂ ਅਲਰਜੀ ਨਾ ਹੋਵੇ, ਨਹੀਂ ਉਹ ਵੀ ਨਹੀਂ ਸੀਗੀ, ਹਨਾ। ਸਾਰੇ ਡਾਕਟਰ ਦੇਖੋ ਇੱਥੇ ਉਹੀ ਗੱਲ ਆ ਜਾਂਦੀ ਹੈ, ਕਹਿੰਦੇ ਜਦੋਂ ਡਾਕਟਰ ਫੇਲ ਹੋ ਜਾਂਦੇ ਨੇ ਨਾ, ਫਿਰ ਥੋੜਾ ਜਿਹਾ ਇਨਸਾਨ ਨੂੰ ਨਾ ਖੁਦ ਦਾ ਦਿਮਾਗ ਵੀ ਵਰਤਣਾ ਚਾਹੀਦਾ ਹੈਗਾ ਵੀ ਮੈਂ ਕੀ ਖਾਦਾ ਸੀ, ਕਿੱਥੇ ਕੀ ਹੋਇਆ ਸੀ ਜਦੋਂ ਕਿ ਮੈਨੂੰ ਇਹ ਚੀਜ਼ ਹੋਣ ਲੱਗੀ ਹੈਗੀ, ਹਨਾ। ਫਿਰ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਵੀ ਜਿਹੜੀ ਆਪਣੀ ਮੂੰਗਫਲੀ ਹੁੰਦੀ ਹੈ ਨਾ, ਉਹ ਤੋਂ ਮੈਨੂੰ ਅਲਰਜੀ ਸੀ। ਜਦੋਂ ਮੈਨੂੰ ਆਦਤ ਸੀ, ਮੈਂ ਮੂੰਗਫਲੀ ਨਾ ਹਰ ਸਾਲ ਮੈਂ ਨਾ ਪੋਹ ਦੇ ਮਹੀਨੇ, ਜਦੋਂ ਕਿ ਜਨਵਰੀ, ਦਸੰਬਰ ਜਨਵਰੀ ਹੁੰਦੀ, ਆਪਾਂ ਦੋ ਮੂੰਗਫਲੀਆਂ ਖਾਂਦੇ ਆ ਨਾ ਲੋਹੜੀ ਵੇਲੇ, ਉਦੋਂ ਨਾ ਮੈਨੂੰ ਇੰਨਾ ਜ਼ਿਆਦਾ ਇਨਫੈਕਸ਼ਨ ਹੋ ਜਾਂਦੀ ਸਰੀਰ ਨੂੰ, ਮੈਂ ਹਰ ਸਾਲ ਬਿਮਾਰ ਹੋ ਜਾਂਦੀ ਸੀ, ਪਰ ਕੁਝ ਨਹੀਂ ਪਤਾ ਲੱਗ ਰਿਹਾ ਸੀ ਵੀ ਗੱਲ ਕੀ ਹੈ। ਤੇ ਹੌਲੀ ਹੌਲੀ ਪਤਾ ਚੱਲਿਆ ਮੈਨੂੰ।
ਤੇ ਫਿਰ ਮੈਂ ਆਪਣੀ ਵੀ ਬਾਡੀ ਨੂੰ ਮਤਲਬ ਕਿ ਚੈੱਕਅਪ ਕੀਤਾ ਵੀ ਹਰ ਇੱਕ ਚੀਜ਼ ਖਾ ਖਾ ਕੇ ਵੀ ਮੈਨੂੰ ਕਿਸ ਚੀਜ਼ ਦੀ ਜ਼ਿਆਦਾ ਇਨਫੈਕਸ਼ਨ ਹੁੰਦੀ ਹੈ ਨਾ। ਬਸ ਮੈਨੂੰ ਉੱਥੋਂ ਪਤਾ ਚੱਲ ਗਿਆ ਸੀਗਾ ਵੀ ਮੈਨੂੰ ਪੀਨਟਸ, ਜਿਹੜੀ ਆਪਣੀ ਮੂੰਗਫਲੀ ਹੁੰਦੀ ਹੈ ਨਾ, ਉਸ ਚੀਜ਼ ਤੋਂ ਅਲਰਜੀ ਹੈ ਤੇ ਮੈਂ ਉਹ ਖਾਣੀ ਬੰਦ ਕਰਤੀ। ਹੁਣ ਵੀ ਜੇ ਮੈਂ ਉਹ ਖਾ ਲਾਂ ਨਾ, ਤਾਂ ਮੇਰੇ ਕਿਤੇ ਨਾ ਕਿਤੇ ਲੱਤਾਂ ਤੇ ਜਾਂ ਬਾਹਾਂ ਤੇ, ਸਿਰ ਤੇ ਕਿਤੇ ਵੀ ਨਾ ਇੱਧਰ ਬੜੇ ਬੜੇ ਨਾ ਘਮੌੜੇ ਹੋ ਜਾਂਦੇ ਸੀਗੇ, ਸੁੱਜ ਜਾਂਦੀ ਸੀ ਉਹ ਜਗ੍ਹਾ ਹਨਾ, ਕਈ ਜਗ੍ਹਾ ਤੋਂ ਸੁੱਜ ਜਾਂਦਾ ਸੀ, ਫਿਰ ਉੱਥੇ ਪੇਨ ਹੋਣ ਲੱਗ ਜਾਂਦੀ ਸੀਗੀ। ਇਸ ਤਰੀਕੇ ਨਾਲ ਨਾ ਤੁਸੀਂ ਥੋੜਾ ਜਿਹਾ ਆਪਣੀ ਬਾਡੀ ਵੱਲ ਖੁਦ ਧਿਆਨ ਦਿਆ ਕਰੋ ਵੀ ਸਾਨੂੰ ਹੋਇਆ ਕੀ ਹੋਇਆਗਾ। ਤੇ ਹੁਣ ਆਪਾਂ ਆਉਣੇ ਆ ਸੌਂਫ ਤੇ। ਦੇਖੋ, ਸੌਂਫ, ਅਜਮੈਣ, ਜੀਰਾ, ਇਹਦਾ ਤੁਸੀਂ ਦੇਖਿਆ ਵੀ ਇਹ ਪਾਊਡਰ ਬਣਾ ਕੇ ਆਪਾਂ ਖਾਵਾਂਗੇ ਖਾਣੇ ਤੋਂ ਬਾਅਦ ਤਾਂ ਆਪਾਂ ਨੂੰ ਇਹਦੇ ਨਾਲ weight loss ਹੁੰਦਾ ਹੈਗਾ ਹਨਾ। ਇਹਦੇ ਨਾਲ weight loss ਆਪਾਂ ਜੇ ਅਗਰ ਕਹੀਏ, ਚਾਹੇ ਤੁਸੀਂ ਪੂਰੀ ਹਨਾ ਜ਼ਿੰਦਗੀ ਖਾਈ ਜਾਓ ਵੀ ਹਾਂ ਤੁਹਾਡਾ ਇਹਦੇ ਨਾਲ ਇਕੱਲੇ ਨਾਲ weight loss ਹੋ ਜਾਊਗਾ, ਇਕੱਲੇ ਨਾਲ weight loss ਨਹੀਂ ਹੋਊਗਾ ਹਨਾ। ਤੁਹਾਨੂੰ ਇਹਦੇ ਨਾਲ ਥੋੜੀ ਜਿਹੀ ਆਪਣੀ ਡਾਈਟ ਦਾ ਵੀ ਧਿਆਨ ਰੱਖਣਾ ਪਵੇਗਾ, ਜਿਵੇਂ ਕਿ ਜੰਕ ਫੂਡ ਹੁੰਦੇ ਆ, ਜਿਵੇਂ ਆਪਣੇ ਬੇਕਰੀ ਵਾਲੀਆਂ ਆਈਟਮਾਂ, ਮੈਦਾ, ਕੋਲਡ ਡਰਿੰਕ ਹੋ ਗਿਆ, ਇਦਾਂ ਦੀਆਂ ਚੀਜ਼ਾਂ ਹਨਾ ਤੁਹਾਨੂੰ ਥੋੜ੍ਹੀਆਂ ਜਿਹੀਆਂ ਘਟਾਉਣੀਆਂ ਪੈਣਗੀਆਂ, ਮਤਲਬ ਕਿ ਬੰਦ ਹੀ ਕਰਨੀਆਂ ਪੈਣਗੀਆਂ, ਹਫ਼ਤੇ 'ਚ ਇੱਕ ਅੱਧੀ ਵਾਰੀ ਲੈ ਲਈ ਹਨਾ। ਤੇ ਇਹ ਸੌਂਫ ਖਾਣੀ ਕਿਵੇਂ ਹੈਗੀ? ਸਭ ਤੋਂ ਪਹਿਲੀ ਗੱਲ ਤਾਂ ਸੌਂਫ ਨੂੰ ਜਦੋਂ ਵੀ ਤੁਹਾਨੂੰ ਲੱਗੇ ਵੀ ਤੁਹਾਨੂੰ ਨਾ ਖੱਟੇ ਡਕਾਰ ਆਉਂਦੇ ਨੇ, ਤੁਹਾਡੇ ਹਜਮ ਨਹੀਂ ਹੋ ਰਿਹਾ, ਪੇਟ ਵਿੱਚ ਭਾਰੀਪਣ ਹੋਣ ਲੱਗ ਜਾਂਦਾ ਹੈ, ਜਾਂ ਕਈ ਭੈਣ ਭਰਾਵਾਂ ਦੇ ਨਾ ਪੈਰ ਬਹੁਤ ਜਲਣ ਲੱਗ ਜਾਂਦੇ ਨੇ, ਤਲੀਆਂ ਦੇ ਨੀਚੋਂ ਵੀ ਸੇਕ ਨਿਕਲਣ ਲੱਗ ਜਾਂਦਾ ਨਾ, ਤੇ ਸਿਰ ਵੀ ਚਕਰਾਉਣ ਲੱਗ ਜਾਂਦਾ ਹੈ, ਉਦੋਂ ਤੁਸੀਂ ਕੀ ਕਰਨਾ ਹੈ, ਇਹ ਸੌਂਫ ਲੈ ਲੈਣੀ ਹੈ। ਸੌਂਫ ਦੇਖੋ ਇਦਾਂ ਦੀ ਲੈਣੀ ਹੈ ਜਿਹੜੀ ਕਿ ਕਲਰ ਵਾਲੀ ਨਾ ਹੋਵੇ। ਇੱਕ ਤਾਂ ਬਾਹਲੀ ਜ਼ਿਆਦਾ ਗ੍ਰੀਨ ਗ੍ਰੀਨ ਜਿਹੀ ਹੁੰਦੀ ਹੈ, ਉਹਦੇ ਵਿੱਚ ਕੈਮੀਕਲ ਹੁੰਦੇ ਨੇ, ਕਲਰ ਪਾਇਆ ਹੁੰਦਾ, ਫੂਡ ਕਲਰ ਪਾਇਆ ਹੁੰਦਾ, ਉਹ ਨਹੀਂ ਲੈਣੀ। ਸਿੰਪਲ ਤੁਸੀਂ ਸੌਂਫ ਲੈਣੀ ਹੈ, ਕਿਸੇ ਵਧੀਆ ਪੰਸਾਰੀ ਦੀ ਦੁਕਾਨ ਤੋਂ ਲੈ ਲੈਣੀ ਹੈ ਨਾ। ਸੌਂਫ ਲੈ ਲੈਣੀ ਹੈ ਤੇ ਦੂਸਰਾ ਤੁਸੀਂ ਲੈਣਾ ਧਾਗਾ ਮਿਸ਼ਰੀ। ਧਾਗਾ ਮਿਸ਼ਰੀ ਤੇ ਸੌਂਫ। ਤੇ ਕੋਸ਼ਿਸ਼ ਕਰੋ ਜਿਵੇਂ ਕਿ ਤੁਸੀਂ 200 ਗ੍ਰਾਮ ਸੌਂਫ ਲੈ ਲਈ, 100 ਗ੍ਰਾਮ ਧਾਗਾ ਮਿਸ਼ਰੀ ਤੇ ਉਹਦੇ ਵਿੱਚ ਨਾ 10 ਕੁ ਗ੍ਰਾਮ ਤੁਸੀਂ ਅਜਮੈਣ ਦੇ ਪਾ ਲੈਣੇ ਨੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਪੀਸ ਲੈਣਾ, ਪੀਸ ਕੇ ਪਾਊਡਰ ਬਣਾ ਲੈਣਾ, ਕਿਸੇ ਡੱਬੀ ਵਗੈਰਾ ਵਿੱਚ ਪਾ ਕੇ ਆਪਣੇ ਡਾਈਨਿੰਗ ਟੇਬਲ ਤੇ ਰੱਖ ਲਓ, ਚਾਹੇ ਆਪਣੇ ਰੂਮ ਦੇ ਵਿੱਚ ਰੱਖ ਲਓ, ਚਾਹੇ ਆਪਣੀ ਕਿਚਨ ਦੇ ਵਿੱਚ ਰੱਖ ਲਓ ਨਾ। ਜਦੋਂ ਵੀ ਤੁਸੀਂ ਖਾਣਾ ਖਾਣਾ ਹੈਗਾ, ਜਿਹੜੇ ਵੀ ਭੈਣ ਭਰਾਵਾਂ ਨੂੰ ਖੱਟੇ ਡਕਾਰ ਆਉਂਦੇ ਨੇ, ਖਾਣਾ ਖਾ ਕੇ ਤੇਜ਼ਾਬ ਬਣ ਜਾਂਦਾ ਹੈ, ਭਾਰੀਪਣ ਹੋ ਜਾਂਦਾ ਹੈ, ਜਾਂ ਤੁਹਾਨੂੰ ਨਾ ਸਾਹ ਲੈਣ ਦੇ ਵਿੱਚ ਦਿੱਕਤ ਆਉਣ ਲੱਗ ਜਾਂਦੀ, ਆਪਾਂ ਨੂੰ ਐਂ ਹੁੰਦਾ ਵੀ ਥੋੜਾ ਜਿਹਾ ਖਾਣਾ ਖਾ ਕੇ ਵੀ ਨਾ ਐਂ ਹੁੰਦਾ ਵੀ ਬਸ ਵੀ ਪਤਾ ਨਹੀਂ ਮੈਂ ਕੀ ਖਾ ਲਿਆ ਹਨਾ, ਤੇ ਕਬਜ਼ ਦੀ ਪ੍ਰੋਬਲਮ ਹੈਗੀ, ਬਹੁਤ ਜ਼ਿਆਦਾ ਫਾਇਦੇ ਨੇ ਇਹਦੇ ਹਨਾ। ਤੁਹਾਨੂੰ ਸਿਰ ਚਕਰਾਉਣਾ, ਉਲਟੀ ਵਾਂਗੂ ਹੋਣਾ, ਇਦਾਂ ਦੀਆਂ ਕੋਈ ਚੀਜ਼ਾਂ ਹੁੰਦੀਆਂ ਨਾ, ਤਾਂ ਤੁਸੀਂ ਅੱਧਾ ਚਮਚ ਨਾ ਇਹਦਾ ਰੋਟੀ ਖਾਣ ਤੋਂ ਬਾਅਦ ਹਰ ਟਾਈਮ ਲਓ। ਤਿੰਨ ਟਾਈਮ ਤੁਸੀਂ ਰੋਟੀ ਖਾਂਦੇ ਹੋ ਤਾਂ ਤਿੰਨ ਟਾਈਮ ਤੁਸੀਂ ਇਹਨੂੰ ਲਓ। ਤੇ ਦੂਸਰੀ ਗੱਲ, ਜਿਵੇਂ ਕਿ ਹੁਣ ਮੇਰੀਆਂ ਭੈਣਾਂ ਨੂੰ ਕਮਰ ਦਰਦ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਨਾ, ਕਮਰ ਦਰਦ ਤੇ ਮੈਂ ਕੱਲ ਨੂੰ ਦੁਬਾਰਾ ਤੋਂ ਵੀਡੀਓ ਪਾਉਣੀ ਹੈ, ਕਿਉਂਕਿ ਮੈਨੂੰ ਹੋਰ ਕੁਝ ਚੀਜ਼ਾਂ ਦਾ ਪਤਾ ਲੱਗਿਆ ਜਿਹੜੀਆਂ ਨਾਲ ਕਿ ਕਮਰ ਦਰਦ ਠੀਕ ਹੁੰਦਾ। ਦੇਖੋ, ਇਹ ਚੀਜ਼ ਤੋਂ ਮੈਂ ਖੁਦ ਬਹੁਤ ਜ਼ਿਆਦਾ ਜੂਝ ਚੁੱਕੀ ਆਂਗੀ ਹਨਾ। 3 ਸਾਲ ਪੂਰਾ ਮੈਂ ਕਮਰ ਦਰਦ ਦੇ ਨਾਲ ਤਕਲੀਫ 'ਚ ਰਹੀ ਹਾਂ। 4 ਮਹੀਨੇ ਦਾ ਮੈਂ ਪੂਰੇ ਬੈੱਡ ਰੈਸਟ ਰਹੀ ਸੀਗੀ ਤੇ ਉਹ ਕਿਵੇਂ ਠੀਕ ਹੋਈ ਸੀ, ਮੈਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੁਬਾਰਾ ਤੋਂ ਦੱਸੂੰਗੀ।
ਤੇ ਅਗਲੀ ਚੀਜ਼ ਜਿਹੜੀਆਂ ਵੀ ਭੈਣ ਭਰਾਵਾਂ ਨੂੰ ਹੁੰਦਾ ਹੈ ਨਾ ਵੀ ਮੇਰੀ ਕਮਰ ਦਰਦ ਹੋ ਰਹੀ, ਮੇਰੀ ਢੂਹੀ ਨਾ ਸਾਰਾ ਦਿਨ ਦਰਦ ਕਰਦੀ ਰਹਿੰਦੀ, ਥੋੜਾ ਜਿਹਾ ਕੰਮ ਕਰ ਲੈਣਾ ਮੇਰੀ ਹੈ ਨਾ ਢੂਹੀ 'ਚ ਦਰਦ ਹੁੰਦਾ ਰਹਿੰਦਾ, ਬਹੁਤ ਭੈਣਾਂ ਇਸ ਚੀਜ਼ ਤੋਂ ਤਕਲੀਫ ਦੇ ਵਿੱਚ ਨੇਗੀਆਂ। ਤਾਂ ਤੁਸੀਂ ਕਰਨਾ ਕੀ ਹੈਗਾ, ਅੱਧਾ ਗਲਾਸ ਦੁੱਧ ਦਾ ਲੈ ਲੈਣਾ, ਉਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਲੈਣਾ, ਪੌਣਾ ਕੁ ਗਲਾਸ ਦੁੱਧ ਦਾ ਹੋ ਜਾਊਗਾ ਹਨਾ ਉਹ। ਉਹਦੇ ਵਿੱਚ ਤੁਸੀਂ ਨੇ 1 ਚਮਚ ਸੌਂਫ ਦਾ ਪਾ ਲੈਣਾ ਹੈਗਾ ਤੇ ਅੱਧਾ ਚਮਚ ਕੱਚੀ ਹਲਦੀ ਦਾ ਪਾ ਲੈਣਾ ਹੈਗਾ। ਉਹਨੂੰ ਚੰਗੇ ਤਰੀਕੇ ਦੇ ਨਾਲ ਰਿੰਨ ਲੈਣਾ, ਰਿੰਨ ਕੇ ਫਿਰ ਪੁਣ ਲੈਣਾ। ਪੁਣ ਕੇ ਤੁਸੀਂ ਜਦੋਂ ਐਨ ਸੌਣਾ ਵੀ ਅਸੀਂ ਕੁਝ ਨਹੀਂ ਹੋਰ ਖਾਣਾ ਪੀਣਾ, ਮਿੱਠੇ ਦੀ ਜਗ੍ਹਾ ਤੁਸੀਂ ਥੋੜਾ ਬਹੁਤਾ ਸ਼ਹਿਦ ਪਾ ਸਕਦੇ ਹੋ ਜਾਂ ਤੁਸੀਂ ਗੁੜ ਪਾ ਸਕਦੇ ਹੋ ਹਨਾ। ਤੇ ਜਦੋਂ ਤੁਸੀਂ ਸੌਣਾ, ਅਗਰ ਤੁਸੀਂ ਇਦਾਂ ਹੀ ਪੀ ਲਓ ਨਾ ਬਿਨਾਂ ਮਤਲਬ ਕਿ ਮਿੱਠਾ ਪਾਏ ਤੋਂ, ਤਾਂ ਉਹ ਜ਼ਿਆਦਾ ਬੈਟਰ ਹੈਗਾ। ਤਾਂ ਤੁਸੀਂ ਜਦੋਂ ਸੌਣਾ ਹੈ ਨਾ, ਬਿਲਕੁਲ ਆਰਾਮ ਕਰਨਾ ਬੈੱਡ ਤੇ ਬੈਠ ਕੇ। ਦੇਖੋ, ਮੈਂ ਹਰ ਟਾਈਮ ਕਹਿੰਦੀ ਹੁੰਦੀ ਹਾਂ ਵੀ ਜਦੋਂ ਵੀ ਤੁਸੀਂ ਕੋਈ ਦਵਾਈ ਲੈਣੀ ਹੈ, ਕੋਈ ਖਾਣਾ ਪੀਣਾ, ਤਾਂ ਅਰਦਾਸ ਜ਼ਰੂਰ ਕਰਨੀ ਕਿ ਵਾਹਿਗੁਰੂ ਜੀ, ਮੇਰੀ ਇਸ ਚੀਜ਼ ਨੂੰ ਨਾ ਤੁਸੀਂ ਹੀ ਠੀਕ ਕਰਨ ਵਾਲੇ ਹੋ। ਤਾਂ ਦੇਖੋ, ਦਵਾਈ ਦੇ ਨਾਲ ਦੁਆ ਕਹਿੰਦੇ ਜ਼ਿਆਦਾ ਕੰਮ ਕਰਦੀ ਹੈਗੀ। ਤਾਂ ਅਰਦਾਸ ਕਰਨੀ, ਅਰਦਾਸ ਕਰਕੇ ਫਿਰ ਤੁਸੀਂ ਨਾ ਇਹਨੂੰ ਸ਼ੁਰੂ ਕਰ ਲਓ। 1 ਮਹੀਨਾ ਲਗਾਤਾਰ, 1.5 ਮਹੀਨਾ ਤੁਸੀਂ ਲਿਓ, ਤਾਂ ਤੁਹਾਡਾ ਜਿਹੜਾ ਕਮਰ ਦਰਦ ਹੈ, ਲੱਤਾਂ ਦੇ ਵਿੱਚ ਦਰਦ ਹੈ, ਕਮਜ਼ੋਰੀ ਹੈ, ਦੇਖੋ ਵਿਟਾਮਿਨ ਡੀ, ਕੈਲਸ਼ੀਅਮ, ਆਇਰਨ ਦੀ ਘਾਟ ਕਰਕੇ ਹੀ ਆਪਣਾ ਸਾਰਾ ਕੁਝ ਹੁੰਦਾ ਨਾ। ਜਿਹੜੇ ਜਿਹੜੇ ਭੈਣ ਭਰਾਵਾਂ ਦੇ ਜਲਦੀ ਵਾਲ ਚਿੱਟੇ ਹੋ ਰਹੇ ਨੇ, ਅੱਖਾਂ ਦੀ ਰੋਸ਼ਨੀ ਬਹੁਤ ਜਲਦੀ ਘਟ ਰਹੀ ਹੈਗੀ ਹਨਾ, ਹੱਡਾਂ ਗੋਡਿਆਂ ਦੇ ਵਿੱਚ ਦਰਦ ਹੁੰਦਾਗਾ, ਤਾਂ ਤੁਸੀਂ ਨਾ ਆਇਰਨ ਦੇ ਬਾਟੇ ਲੈ ਆਓ ਜਾਂ ਤੁਸੀਂ ਕੋਈ ਗਲਾਸ ਲੈ ਆਓ, ਕੌਲੀ ਲੈ ਆਓ, ਉਹਦੇ ਵਿੱਚ ਖਾਣਾ ਪੀਣਾ ਸ਼ੁਰੂ ਕਰ ਦਿਓ। ਤਾਂ ਦੇਖਿਓ ਤੁਹਾਡੀ ਜਿਹੜੀ ਉਹ ਆਇਰਨ ਦੀ ਕਮੀ ਹੈ ਨਾ, ਹੌਲੀ ਹੌਲੀ ਦੂਰ ਹੋ ਕੇ ਨਾ ਤੇ ਤੁਹਾਨੂੰ ਆਰਾਮ ਮਿਲਣ ਲੱਗ ਜਾਏਗਾ। ਦੇਖੋ, ਇਹ ਚੀਜ਼ਾਂ ਹੋ ਗਈਆਂ। ਤੇ ਅਗਲੀ ਚੀਜ਼ ਹੋ ਗਈ ਕਿ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਨਾ ਨਿਗਾਹ ਦੀ ਪ੍ਰੋਬਲਮ ਹੈ, ਮਤਲਬ ਕਿ ਆਪਾਂ ਕਹਿੰਦੇ ਵੀ ਨਿਗਾਹ ਨਾ ਬੱਚਿਆਂ ਦੀ ਵੀ ਬਹੁਤ ਘਟੀ ਜਾਂਦੀ ਹੈ ਤੇ ਮੇਰੀ ਨਾ ਨਿਗਾਹ ਪਾੜਦੀ ਹੈ ਤੇ ਕਾਫੀ ਜ਼ਿਆਦਾ ਨਿਗਾਹ ਘਟਣ ਵੀ ਲੱਗੀ, ਤਾਂ ਉਹਨਾਂ ਵਾਸਤੇ ਵੀ ਸੌਂਫ ਰਾਮਬਾਣ ਇਲਾਜ ਹੈ। ਉਹਦੇ ਵਾਸਤੇ ਤੁਸੀਂ ਲੈਣੀ ਹੈ 100 ਗ੍ਰਾਮ ਸੌਂਫ, 50 ਗ੍ਰਾਮ ਤੁਸੀਂ ਭੂਰੀਆਂ ਮਿਰਚਾਂ, ਜਿਹੜੀਆਂ ਕਿ ਆਪਾਂ ਹਨਾ ਚਿੱਟੀਆਂ ਜਿਹੀਆਂ ਮਿਰਚਾਂ ਹੁੰਦੀਆਂ, ਇੱਕ ਤਾਂ ਕਾਲੀਆਂ ਮਿਰਚਾਂ ਨੇ, ਇੱਕ ਭੂਰੀਆਂ ਮਿਰਚਾਂ ਹੁੰਦੀਆਂ ਨੇਗੀਆਂ ਨਾ, ਗੋਲ ਗੋਲ ਉਦਾਂ ਹੀ ਕਾਲੀਆਂ ਮਿਰਚਾਂ ਵਰਗੀਆਂ, ਤਾਂ ਤੁਸੀਂ ਉਹ ਲੈ ਲੈਣੀਆਂ ਨੇਗੀਆਂ। ਤੇ ਇੱਕ ਲੈਣੀ ਆ ਤੁਸੀਂ ਨੇ ਧਾਗਾ ਮਿਸ਼ਰੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਨੇ ਪੀਸ ਲੈਣਾ ਹੈਗਾ। ਪੀਸ ਕੇ ਤੁਸੀਂ ਨੇ ਇਹਦਾ ਅੱਧਾ ਚਮਚ ਰਾਤ ਨੂੰ ਸੌਣ ਵੇਲੇ ਦੁੱਧ ਨਾਲ ਲੈ ਲਓ, ਪਾਣੀ ਨਾਲ ਲੈ ਲਓ, ਜੋ ਤੁਸੀਂ ਇਹ ਨਾ ਲੈ ਸਕਦੇ ਹੋ ਜਿਵੇਂ, ਤਾਂ ਤੁਸੀਂ ਇਹਨੂੰ ਲੈਣਾ ਸ਼ੁਰੂ ਕਰ ਦਿਓ। ਤਾਂ ਇਹਦੇ ਨਾਲ ਵੀ ਦੇਖਿਓ ਤੁਹਾਡੇ ਜਿਹੜੇ ਸਰੀਰ ਹੈ ਉਹਦੇ ਵਿੱਚ ਤੁਹਾਨੂੰ ਕਿੰਨਾ ਜ਼ਿਆਦਾ ਫਰਕ ਮਹਿਸੂਸ ਹੋਊਗਾ। ਇਹ ਜਿਹੜੀ ਸੌਂਫ ਹੈਗੀ ਨਾ, ਇਹ ਕਬਜ਼ ਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਰਾਮਬਾਣ ਇਲਾਜ ਹੈਗਾ। ਇਹ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਤੁਸੀਂ 100 ਗ੍ਰਾਮ ਸਰੀਂ ਦੇ ਪੱਤੇ, 100 ਗ੍ਰਾਮ ਸੌਂਫ, ਦੋਨਾਂ ਨੂੰ ਲੈ ਕੇ ਪੀਸ ਲੈਣਾ, ਭੁੰਨਣਾ ਨਹੀਂ ਹੈਗਾ, ਇਦਾਂ ਹੀ ਪੀਸ ਲੈਣਾ। ਪੀਸ ਕੇ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਕਾਲਾ ਨਮਕ ਮਿਲਾ ਲੈਣਾ। ਉਸ ਤੋਂ ਬਾਅਦ ਚਾਹੇ ਕਈ ਭੈਣ ਭਰਾ ਹਨਾ ਮਿਸਰੀ ਵੀ ਮਿਲਾ ਲੈਂਦੇ ਨੇ, ਮਿਸਰੀ ਮਿਲਾ ਸਕਦੇ, ਮਿਸਰੀ ਨਹੀਂ ਤਾਂ ਫਿਰ ਕਾਲਾ ਨਮਕ ਮਿਲਾ ਲੈਣਾ। ਸ਼ਾਮ ਨੂੰ ਸੌਣ ਵੇਲੇ ਤੁਸੀਂ ਚਾਹ ਜਾਂ ਦੁੱਧ ਨਾਲ ਇਹਨੂੰ ਲੈ ਲਓ ਅੱਧਾ ਚਮਚ, ਤਾਂ ਤੁਹਾਡਾ ਦੇਖਿਓ 10-15 ਦਿਨਾਂ ਦੇ ਵਿੱਚ ਪੇਟ, ਜਿਨ੍ਹਾਂ ਦਾ ਕਹਿੰਦੇ ਨੇ ਵੀ ਅਸੀਂ ਸਵੇਰੇ ਹਨਾ ਟਾਇਲਟ ਜਾਣੇ ਸਾਡਾ ਪੇਟ ਸਾਫ਼ ਨਹੀਂ ਹੁੰਦਾ, ਚਾਰ ਚਾਰ ਵਾਰੀ ਹਨਾ ਜਾਏ ਨਾ ਸਾਡਾ ਪੇਟ ਸਾਫ਼ ਨਹੀਂ ਹੁੰਦਾ। ਦੇਖੋ, ਕਈ ਭੈਣ ਭਰਾ ਕਹਿਣਗੇ ਜਿਹੜੇ ਸਰੀਂ ਦੇ ਪੱਤੇ ਆ ਨਾ ਵੀ ਉਹ ਨਾ ਅੰਦਰੋਂ ਬਾਡੀ ਨੂੰ ਉਹਨਾਂ ਦੇ ਥੋੜੇ ਜਿਹੇ ਆਪਣੇ ਜਿਹੜੇ ਕੈਲਸ਼ੀਅਮ ਵਗੈਰਾ ਹੁੰਦੀ ਆ ਨਾ, ਚਿਕਨਾਹਟ ਹੁੰਦੀ, ਉਹਨੂੰ ਥੋੜਾ ਨਾ ਸੋਖਦੇ ਆ। ਦੇਖੋ, ਇਹਨੂੰ ਆਪਾਂ ਲਗਾਤਾਰ ਨਹੀਂ ਲੈਣਾ ਹੈਗਾ। ਇਹ ਨਹੀਂ ਹੈਗਾ ਵੀ ਆਪਾਂ 6 ਮਹੀਨੇ ਸਾਲ ਲਗਾਤਾਰ ਲਈ ਜਾਓ। ਆਪਾਂ 5-4 ਦਿਨ ਲਓ, ਫਿਰ ਬੰਦ ਕਰ ਦਿਓ, ਫਿਰ ਲੈ ਲਓ, ਫਿਰ ਬੰਦ ਕਰ ਦਿਓ, ਇਦਾਂ ਨਾ ਤੁਸੀਂ ਕਰੋ। ਇੱਕ ਨਾ ਜਿੰਨਾ ਭੈਣ ਭਰਾਵਾਂ ਨੂੰ ਕਬਜ਼ ਦੀ ਜ਼ਿਆਦਾ ਪ੍ਰੋਬਲਮ ਹੈ, ਉਹ ਨਾ ਅਰਿੰਡੀ ਦਾ ਤੇਲ ਲਿਆਓ। ਅਰਿੰਡੀ ਦਾ ਤੇਲ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਵਧੀਆ ਕਿਸੇ ਪੰਸਾਰੀ ਤੋਂ ਲੈ ਕੇ, ਦੇਖੋ ਨਕਲ ਤੋਂ ਬਚੋ, ਕਿਉਂਕਿ ਤੁਹਾਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਵੀ ਇਹ ਚੀਜ਼ਾਂ ਕਰ ਸਕਦੀਆਂ ਨੇ। ਕਿਸੇ ਵਧੀਆ ਪੰਸਾਰੀ ਤੋਂ ਲੈ ਕੇ ਆਉਣਾ ਅਰਿੰਡੀ ਦਾ ਤੇਲ, ਤਾਂ ਤੁਸੀਂ ਅੱਧਾ ਚਮਚ ਨਾ ਉਹਦਾ ਚਾਹੇ ਇਸੇ ਤਰੀਕੇ ਨਾਲ ਪੀ ਲੈਣਾ, ਉੱਪਰ ਦੀ ਕੋਸਾ ਜਿਹਾ ਪਾਣੀ ਪੀ ਲੈਣਾ, ਤਾਂ ਤੁਹਾਨੂੰ ਪੇਟ ਦੀ ਕੋਈ ਵੀ ਪ੍ਰੋਬਲਮ ਨਹੀਂ ਰਹਿਣੀ। ਨਾਲੇ ਤੁਹਾਡੇ ਸਰੀਰ ਦੀਆਂ ਦਰਦਾਂ ਖਤਮ ਹੋਣਗੀਆਂ, ਕਬਜ਼ ਦੀ ਪ੍ਰੋਬਲਮ ਖਤਮ ਹੋਊਗੀ, ਬਾਡੀ ਦੇ ਵਿੱਚ ਚਿਕਨਾਹਟ ਨਹੀਂ ਹੈਗੀ, ਜਿਹੜੀ ਆਪਾਂ ਕਹਿੰਦੇ ਹਾਂ ਹੱਡਾਂ ਗੋਡਿਆਂ 'ਚ ਕੜਕੜ ਦੀ ਆਵਾਜ਼ ਆਉਂਦੀ ਹੈ ਨਾ। ਇਹ ਦੇਖੋ ਛੋਟੀ ਛੋਟੀਆਂ ਚੀਜ਼ਾਂ ਨੇ, ਇਹ ਮੈਂ ਨਾ ਪ੍ਰੈਕਟੀਕਲੀ ਸਿੱਖੀਆਂ ਨੇ। ਤੁਸੀਂ ਇਹ ਚੀਜ਼ਾਂ ਨੂੰ ਕਰੋਗੇ ਨਾ ਤਾਂ ਦੇਖਿਓ ਤੁਹਾਨੂੰ ਕਿੰਨਾ ਫਰਕ ਮਹਿਸੂਸ ਹੋਊਗਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਹਨਾ ਇਹ ਚੀਜ਼ਾਂ ਨੂੰ ਲੈਣੀਆਂ ਸ਼ੁਰੂ ਕਰੋ। ਜਿਹੜੇ ਵੀ ਭੈਣ ਭਰਾਵਾਂ ਨੂੰ ਗਰਮੈਸ਼ ਵਗੈਰਾ ਰਹਿੰਦੀ ਹੈ, ਉਹ ਸੌਂਫ ਤੇ ਧਾਗਾ ਮਿਸਰੀ ਦਾ ਪਾਊਡਰ ਦਾ ਇੱਕ ਚਮਚਾ ਸਵੇਰੇ ਸ਼ਾਮ ਦੋਨੇ ਟਾਈਮ ਲੈਣਾ ਸ਼ੁਰੂ ਕਰ ਦਿਓ, ਤਾਂ ਤੁਹਾਨੂੰ ਉਹ ਪ੍ਰੋਬਲਮ ਬਿਲਕੁਲ ਨਹੀਂ ਰਹੇਗੀ। ਤੇ ਦੂਸਰਾ, ਜਿਹੜੀਆਂ ਮੇਰੀਆਂ ਭੈਣਾਂ ਨੂੰ ਨਾ, ਖਾਸ ਤੌਰ ਤੇ ਲੜਕੀਆਂ ਨੂੰ ਕਮਰ ਦਰਦ ਤੇ ਲੱਤਾਂ ਦੇ ਵਿੱਚ ਦਰਦ ਹੋਣ ਦਾ ਮੇਨ ਕਾਰਨ ਹੈ ਸਫੈਦ ਪਾਣੀ, ਜਿਹਨੂੰ ਆਪਾਂ ਲਕੋਰੀਆ ਵੀ ਕਹਿ ਦਿੰਦੇ ਆ ਹਨਾ। ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਦੋ ਤਿੰਨ ਇਲਾਇਚੀਆਂ, ਹਰੀਆਂ ਇਲਾਇਚੀਆਂ ਆਪਦੇ ਪੀਣ ਵਾਲੇ ਪਾਣੀ ਦੇ ਵਿੱਚ ਪਾ ਕੇ ਰੱਖ ਲਓ। ਜਿਵੇਂ ਕਿ ਹੁਣ ਗਰਮੀਆਂ ਆ ਗਈਆਂ, ਕਿਸੇ ਹਨਾ ਕੈਂਪਰ ਵਗੈਰਾ, ਬੋਤਲ ਵਗੈਰਾ ਵਿੱਚ ਪਾ ਕੇ ਰੱਖ ਲਓ, ਤਾਂ ਤੁਸੀਂ ਉਹਦੇ ਵਿੱਚੋਂ ਹੀ ਪਾਣੀ ਪੀਵੋ ਹਨਾ। ਤੇ ਜਾਂ ਫਿਰ ਤੁਸੀਂ ਹਰੀਆਂ ਇਲਾਇਚੀਆਂ ਲੈ ਕੇ ਉਹਨਾਂ ਨੂੰ ਪੀਸ ਲਓ, ਪੀਸ ਕੇ ਉਹਨਾਂ ਦਾ ਪਾਊਡਰ ਬਣਾ ਲਓ ਤੇ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮ ਨੂੰ ਤੁਸੀਂ ਲੈਣਾ ਸ਼ੁਰੂ ਕਰ ਦਿਓ, ਤਾਂ ਜਿਹੜਾ ਤੁਹਾਡਾ ਸਫੈਦ ਪਾਣੀ, ਲਕੋਰੀਆ ਵਗੈਰਾ ਦੀ ਪ੍ਰੋਬਲਮ ਹੈਗੀ, ਉਹ ਖਤਮ ਹੋ ਜੂਗੀ। ਕਿਉਂਕਿ ਅੱਜ ਕੱਲ ਜੇ 100 ਲੇਡੀਜ਼ ਹੈ ਤਾਂ ਉਹਦੇ ਵਿੱਚੋਂ ਹਨਾ 90% ਨੂੰ ਇਹ ਚੀਜ਼ ਹੋਵੇਗੀ ਹੀ ਹੋਵੇਗੀ। ਇਸੇ ਨਾਲ ਹੀ ਲੜਕੀਆਂ ਜਿਹੜੀਆਂ ਆਪਣੀਆਂ ਔਰਤਾਂ ਨੇ ਨਾ ਵਿਚਾਰੀਆਂ, ਉਹ ਵੀਕ ਹੋ ਰਹੀਆਂ ਨੇ। ਦੇਖੋ, ਇੱਕ ਲੇਡੀਜ਼ ਦੇ ਜੇ ਸਰੀਰ ਹੀ ਤੰਦਰੁਸਤ ਨਹੀਂ ਹੋਊਗਾ ਨਾ, ਕਹਿੰਦੇ ਦੂਸਰੇ ਨੂੰ ਕੁਝ ਨਹੀਂ ਪਤਾ ਲੱਗਦਾ ਨਾ ਵੀ ਕੀ ਹੋਇਆ। ਉਹ ਕਹੀ ਜਾਂਦੇ ਨੇ ਵੀ ਮੈਨੂੰ ਨਾ ਵੀਕਨੈਸ ਹੋ ਰਹੀ ਹੈ, ਮੈਥੋਂ ਤੁਰਨ ਨੂੰ ਮਨ ਨਹੀਂ ਕਰ ਰਿਹਾ, ਮੈਨੂੰ ਇਦਾਂ ਇਦਾਂ ਹੋ ਰਿਹਾ ਨਾ। ਪਰ ਆਪਾਂ ਨਹੀਂ ਸਮਝ ਸਕਦੇ ਵੀ ਇਹਨੂੰ ਕੋਈ ਬੁਖਾਰ ਨਹੀਂ, ਕੁਝ ਨਹੀਂ ਹੈਗਾ ਨਾ, ਇਹ ਕਿਉਂ ਇਦਾਂ ਕਰੀ ਜਾਂਦੀ ਹੈ। ਤਾਂ ਜਿਹੜੀ ਅੰਦਰੋਂ ਜਿਹੜੀ ਵੀਕਨੈਸ ਹੋ ਜਾਂਦੀ ਹੈ ਨਾ, ਉਹਦੇ ਵਾਸਤੇ ਇਹ ਚੀਜ਼ਾਂ ਬਹੁਤ ਫਾਇਦੇਮੰਦ ਨੇ। ਤਾਂ ਇਹ ਚੀਜ਼ ਤੁਸੀਂ ਜ਼ਰੂਰ ਵਰਤਣੀ ਤੇ ਫਿਰ ਮੈਨੂੰ ਦੱਸਣਾ ਕਿ ਤੁਹਾਨੂੰ ਇਸ ਚੀਜ਼ ਨਾਲ ਫਰਕ ਹੈਗਾ ਜਾਂ ਨਹੀਂ ਹੈਗਾ। ਤੇ ਤੁਹਾਡੀ ਭੈਣ ਨੂੰ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਜਲਦੀ ਕਰ ਲਓ। ਤੇ ਆਪਣੇ ਚੈਨਲ ਦਾ ਨਾਂ ਤੁਹਾਨੂੰ ਪਤਾ ਹੀ ਹੈ, ਮਾਂ ਕਾ ਪਿਆਰ ਔਰ ਬਲੌਗ, ਤੇ ਦੂਸਰਾ ਚੈਨਲ ਆਪਣਾ kirancookingandstiching। ਤਾਂ ਪਲੀਜ਼ ਦੋਨੇ ਚੈਨਲਾਂ ਨੂੰ ਹਨਾ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।